ਜਿਹੜਾ ਟਰੰਪ ਪ੍ਰਸ਼ਾਸਨ ਹੈ, ਅਸਲ ਵਿੱਚ ਇਹਨਾਂ ਦਾ ਮਕਸਦ ਹੈ ਕਿ Asylum ਨੂੰ ਜਾਂ ਤਾਂ ਬਿਲਕੁਲ ਹੀ ਘੱਟ ਕਰ ਦਿੱਤਾ ਜਾਵੇ ਤੇ ਜਾਂ ਫਿਰ ਬੰਦ ਹੀ ਕਰ ਦਿੱਤਾ ਜਾਵੇ। ਖਬਰਾਂ ਤਾਂ ਇਹ ਵੀ ਆ ਰਹੀਆਂ ਨੇ ਕਿ ਟਰੰਪ ਪ੍ਰਸ਼ਾਸਨ ਜਿਹੜਾ ਆ ਅਗਲੇ ਸਾਲ ਤੋਂ Asylum ਨੂੰ ਬੰਦ ਹੀ ਕਰਨਾ ਚਾਹੁੰਦਾ ਹੈ, ਪਰ ਕਿਤੇ ਨਾ ਕਿਤੇ ਜਿਹੜੀ ਕਾਂਗਰਸ ਹੈਗੀ ਆ ਉਹ ਇਹਨਾਂ ਨੂੰ ਸਾਥ ਨਹੀਂ ਦੇ ਰਹੀ ਹੈਗੀ। ਜਿਹੜਾ ਕਹਿ ਲਓ ਕਿ ਵਾਈਟ ਹਾਊਸ ਵਿੱਚ ਟਰੰਪ ਜਿਹੜੇ ਹੈ ਉਹ ਇਕੱਲੇ ਸਾਰਾ ਕੁਝ ਨਹੀਂ ਕਰ ਸਕਦੇ, ਉਹਨਾਂ ਨੂੰ ਵੋਟ ਚਾਹੀਦੀ ਆ ਬਿੱਲ ਨੂੰ ਪਾਸ ਕਰਨ ਵਾਸਤੇ। ਪਰ ਜਿਹੜੀਆਂ ਬਾਹਰ ਖਬਰਾਂ ਆ ਰਹੀਆਂ ਉਹ ਚੰਗੀਆਂ ਨਹੀਂ ਆ ਰਹੀਆਂ, ਕਿਉਂਕਿ ਟਰੰਪ ਪ੍ਰਸ਼ਾਸਨ ਚਾਹੁੰਦਾ ਆ ਕਿ ਜਿਹੜਾ ਜਿਹੜੀ ਇਲੀਗਲ ਮਾਈਗ੍ਰੇਸ਼ਨ ਹੈ ਉਹਨੂੰ ਸੌ ਪਰਸੈਂਟ ਬੰਦ ਹੀ ਕਰ ਦਿੱਤਾ ਜਾਵੇ, ਕਿ ਜੇ ਕੋਈ ਇੱਥੇ ਇਲੀਗਲ ਆਉਂਦਾ ਆ, ਉਹ ਚਾਹੇ Asylum ਮੰਗਦਾ ਵੀ ਹੈ ਤਾਂ ਵੀ ਉਹਨੂੰ ਇਲੀਗਲ ਕਰਾਰ ਕਰਕੇ ਡਿਪੋਰਟ ਕਰ ਦਿੱਤਾ ਜਾਵੇ। ਸੋ ਹੁਣ ਟਰੰਪ ਪ੍ਰਸ਼ਾਸਨ ਜਿਹੜਾ ਆ Asylum ਨੂੰ ਲੈ ਕੇ ਬਹੁਤ ਸਖਤ ਨੀਤੀ ਅਖਤਿਆਰ ਕਰ ਰਿਹਾ। ਇੱਕ ਤਾਂ ਵਰਕ ਪਰਮਿਟ ਜਿਹੜਾ ਉਹ ਨਹੀਂ ਮਿਲਣਾ, ਨੰਬਰ ਦੋ ਜਿਹੜਾ Asylum ਹੈ ਉਹ ਨੱਬੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਉਹ ਤੁਹਾਡੀ ਐਪਲੀਕੇਸ਼ਨ ਜਿਹੜੀ ਹੈ ਉਹ ਇਹਨਾਂ ਨੇ ਇੰਟਰਵਿਊ ਕਰਕੇ ਤੇ ਪੂਰੀ ਕਰ ਦੇਣੀ ਹੈ।